ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਠੀਕ ਹੋਵੋਗੇ। ਅੱਜ ਇੱਕ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜੋ ਕਿ ਮੇਰੇ ਦਿਲ ਨੂੰ ਬਹੁਤ ਛੂਹ ਗਈ। ਇੱਕ ਵਾਰ ਬੰਤਾ ਸਿੰਘ ਨਾਮ ਦਾ ਇੱਕ ਇਨਸਾਨ ਕਿਸੇ ਸੇਠ ਕੋਲ ਡਰਾਈਵਰ ਦੀ ਨੌਕਰੀ ਕਰਦਾ ਸੀ। ਤਾਂ ਇੱਕ ਦਿਨ ਜਦੋਂ ਦੋ ਦਿਨਾਂ ਦੀ ਛੁੱਟੀ ਤੋਂ ਬਾਅਦ ਉਹ ਸੰਤਾ ਕੋ ਸਿੰਘ ਕੋਲ ਸੰਤਾ ਸਿੰਘ ਆਪਣੀ ਨੌਕਰੀ ਤੇ ਵਾਪਿਸ ਆਇਆ, ਤਾਂ ਸੇਠ ਨੇ ਪੁੱਛਿਆ ਕਿ ਸਭ ਕੁਝ ਠੀਕ ਠਾਕ ਹੈ, ਤੂੰ ਦੋ ਦਿਨ ਦੀ ਛੁੱਟੀ ਲਗਾ ਕੇ ਆਇਆ ਹੈ? ਤਾਂ ਉਹ ਕਹਿਣ ਲੱਗਿਆ ਕਿ ਹਾਂਜੀ ਸੇਠ ਜੀ, ਸਭ ਕੁਝ ਠੀਕ ਹੈ, ਮੈਂ ਤਾਂ ਆਪਣੀ ਧੀ ਕੋਲ ਗਿਆ ਸੀ ਉਸ ਨੂੰ ਸੰਧਾਰਾ ਦੇਣ ਵਾਸਤੇ। ਤਾਂ ਅੱਗੋਂ ਸੇਠ ਜੀ ਨੇ ਕਿਹਾ ਕਿ ਚੱਲ ਤੂੰ ਜਲਦੀ ਕਰ, ਅੱਜ ਪਾਰਟੀ ਨਾਲ ਮੇਰੀ ਡੀਲ ਹੈ ਤੇ ਬਹੁਤ ਵੱਡੀ ਡੀਲ ਆਪਾਂ ਨੂੰ ਮਿਲਣੀ ਹੈ ਤੇ ਸਫ਼ਰ ਵੀ ਦੂਰ ਦਾ ਹੈ, ਚੱਲ ਜਲਦੀ ਗੱਡੀ ਸਾਫ਼ ਕਰਨ ਨੂੰ ਰਹਿਣ ਦੇ, ਤੂੰ ਬੈਠ ਗੱਡੀ 'ਚ, ਸਟਾਰਟ ਕਰ ਤੇ ਆਪਾਂ ਚੱਲੀਏ। ਤਾਂ ਜਦੋਂ ਚੱਲੇ, ਸਫ਼ਰ ਲੰਬਾ ਸੀ, ਜਾਂਦੇ ਜਾਂਦੇ ਸੇਠ ਜੀ ਨੇ ਡਰਾਈਵਰ ਨੂੰ, ਬੰਤਾ ਸਿੰਘ ਨੂੰ ਪੁੱਛਿਆ ਕਿ ਤੂੰ ਛੁੱਟੀ ਲੈ ਕੇ ਗਿਆ ਸੀ, ਆਪਣੀ ਧੀ ਨੂੰ ਮਿਲਣ ਗਿਆ ਸੀ? ਉਹ ਕਹਿੰਦਾ, ਹਾਂਜੀ, ਧੀ ਨੂੰ ਮਿਲਣ ਗਿਆ ਸੀ, ਉਹਨੂੰ ਸੰਧਾਰਾ ਦੇਣ ਗਿਆ ਸੀ। ਤਾਂ ਸੇਠ ਜੀ ਮਨ ਹੀ ਮਨ ਉਹਦੀ ਗਰੀਬੀ ਦਾ ਮਜ਼ਾਕ ਉਡਾਉਣ ਲੱਗੇ ਕਿ ਅੱਛਾ, ਕੀ ਦੇ ਕੇ ਆਇਆ ਫਿਰ ਧੀ ਨੂੰ? ਤਾਂ ਉਹ ਕਹਿੰਦੇ ਕਿ ਮੈਂ ਆਪਣੀ ਧੀ ਨੂੰ ਚਾਰ ਕਿਲੋ ਬਿਸਕੁਟ ਤੇ ਸੌ ਰੁਪਈਆ ਦੇ ਕੇ ਆਇਆ। ਅੰਦਰੋਂ ਅੰਦਰ ਬਹੁਤ ਸੇਠ ਜੀ ਇਸ ਚੀਜ਼ ਨੂੰ ਗੁੱਸਾ ਹੋਏ ਕਿ ਇਹ ਤਾਂ ਨਜਾਇਜ਼ ਹੀ ਛੁੱਟੀਆਂ ਲੈ ਗਿਆ। ਤਾਂ ਪੁੱਛਣ ਲੱਗੇ, ਅੱਛਾ, ਫਿਰ ਕੀ ਦੇ ਆਏ ਐ? ਕਹਿਣ ਲੱਗੇ ਕਿ ਮੈਂ ਆਪਣੀ ਬੇਟੀ ਨੂੰ ਮਿਲਣ ਨੂੰ ਕਾਫੀ ਦੇਰ ਹੋ ਗਈ ਸੀ, ਇਸ ਕਰਕੇ ਮੈਂ ਉਹਦੇ ਕੋਲ ਰਾਤ ਰਿਹਾ ਤੇ ਚਾਰ ਕਿਲੋ ਬਿਸਕੁਟ ਦੇ ਆਇਆ, ਸੌ ਰੁਪਈਆ ਦੇ ਆਇਆ ਤੇ ਢੇਰ ਸਾਰਾ ਪਿਆਰ ਦੇ ਆਇਆ। ਤਾਂ ਕਹਿਣ ਲੱਗਿਆ, ਅੱਛਾ, ਐਨੀ ਦੂਰ ਤੂੰ ਗਿਆ ਤੇ ਚਾਰ ਕਿਲੋ ਬਿਸਕੁਟ ਦੇ ਕੇ ਆਇਆ ਤੇ ਸੌ ਰੁਪਈਆ ਦੇ ਕੇ ਆਇਆ। ਉਹ ਤੂੰ ਐਨੇ ਜੋ ਖਰਚੇ ਕੀਤੇ, ਤੇਲ ਤੇ ਵੀ ਖਰਚ ਹੋਇਆ ਹੋਣਾ, ਤੇ ਤੂੰ ਆਪਣਾ ਜੋ ਚਾਰ ਕਿਲੋ ਬਿਸਕੁਟ ਦੇ ਵੀ ਪੈਸੇ ਲੱਗੇ ਹੋਣਗੇ, ਸੌ ਰੁਪਈਆ ਵੀ ਦੇ ਕੇ ਆਏ ਹੈ, ਅੱਗੋਂ ਉਹਨਾਂ ਦੇ ਵੀ ਚਾਰ ਪੰਜ ਸੌ ਰੁਪਈਆ ਲੱਗਿਆ ਹੋਏਗਾ, ਤੇ ਇਸ ਨਾਲੋਂ ਤਾਂ ਤੂੰ ਜਾਂਦਾ ਤਾਂ ਆਪਣਾ ਇੱਥੇ ਗੂਗਲ ਪੇ ਕਰ ਦਿੰਦਾ, ਉਹੀ ਹਜ਼ਾਰ ਗਿਆਰਾਂ ਸੌ ਨੂੰ ਗੂਗਲ ਪੇ ਕਰ ਦਿੰਦਾ। ਤਾਂ ਬੰਤਾ ਸਿੰਘ ਨੇ ਇੱਕ ਬਹੁਤ ਹੀ ਵੱਡੀ ਗੱਲ ਕਹੀ। ਉਹਨੇ ਕਿਹਾ, ਮੈਂ ਬੇਸ਼ੱਕ ਇੱਥੋਂ ਗੂਗਲ ਪੇ ਕਰ ਦਿੰਦਾ, ਲੇਕਿਨ ਮੇਰਾ ਪਿਆਰ ਉਹਦੇ ਤੱਕ ਨਹੀਂ ਸੀ ਪਹੁੰਚਣਾ। ਨਾਲੇ ਸ਼ਰੀਕੇ ਕਬੀਲੇ ਵਿੱਚ ਵੀ ਤਾਂ ਉਹਦੇ ਦੱਸਣਾ ਹੈ ਕਿ ਉਹਦੇ ਮਗਰ ਕੋਈ ਹੈ, ਉਹਦੇ ਪੇਕੇ ਹੈ, ਘਰੋਂ ਕੱਢੀ ਹੋਈ ਨਹੀਂ ਹੈ, ਉਹਨੂੰ ਵੀ ਸੰਭਾਲਣ ਵਾਲਾ ਕੋਈ ਹੈ। ਉਹਦੇ ਸ਼ਰੀਕੇ ਕਬੀਲੇ ਵਿੱਚ ਉਸਦੀ ਇੱਜ਼ਤ ਬਣਾਉਣੀ ਸੀ, ਉਹਦੇ ਸਹੁਰਿਆਂ ਵਿੱਚ ਉਹਦੀ ਇੱਜ਼ਤ ਬਣਾਉਣੀ ਸੀ।
ਤਾਂ ਇਹ ਗੱਲ ਸੁਣ ਕੇ ਸੇਠ ਤੋਂ ਹੁੰਗਾਰਾ ਵੀ ਨਾ ਭਰਿਆ ਗਿਆ, ਹੱਕਾ ਬੱਕਾ ਰਹਿ ਗਿਆ ਇਹ ਗੱਲ ਸੁਣ ਕੇ। ਕਹਿਣ ਲੱਗਾ ਕਿ ਇਹ ਤਾਂ ਬੰਤਾ ਸਿੰਘ ਤੂੰ ਬਹੁਤ ਵੱਡੀ ਗੱਲ ਕਹਿ ਤੀ, ਵਾਕਿਆ ਹੀ ਧੀਆਂ ਮਰ ਜਾਣੀਆਂ ਸਿਰਫ ਪਿਆਰ ਚਾਹੁੰਦੀਆਂ। ਤੂੰ ਹੁਣ ਐਂ ਕਰ ਕਿ ਮੇਰੀ ਭੈਣ ਸੰਧਾਰੇ ਦੇ ਵਿੱਚ ਤੂੰ ਦੱਸ ਕੀ ਕੀ ਕੁਛ ਹੁੰਦਾ, ਮੈਂ ਵੀ ਆਪਣੀ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਹੈ। ਤਾਂ ਉਹ ਕਹਿਣ ਲੱਗਿਆ, ਸੇਠ ਬੰਤਾ ਸਿੰਘ ਕਹਿਣ ਲੱਗਿਆ ਕਿ ਬਾਊ ਜੀ, ਅੱਜ ਆਪਣੀ ਬਹੁਤ ਵੱਡੀ ਮੀਟਿੰਗ ਹੈ, ਬਹੁਤ ਵੱਡੀ ਡੀਲ ਹੋਣੀ ਹੈ, ਉੱਥੇ ਆਪਾਂ ਲੇਟ ਹੋ ਜਾਵਾਂਗੇ। ਤਾਂ ਸੇਠ ਜੀ ਕਹਿਣ ਲੱਗੇ, ਲੇਟ ਤਾਂ ਮੈਂ ਵੀਹ ਸਾਲ ਹੋ ਚੁੱਕਿਆ, ਵੀਹ ਸਾਲ ਲੇਟ ਹੋ ਚੁੱਕਿਆ, ਮੈਂ ਆਪਣੀ ਭੈਣ ਕੋਲ ਕਦੇ ਨਹੀਂ ਗਿਆ, ਅੱਜ ਹੋਰ ਮੈਂ ਦੇਰ ਨਹੀਂ ਕਰਨਾ ਚਾਹੁੰਦਾ। ਕੋਈ ਨਹੀਂ, ਮੀਟਿੰਗ ਫੇਰ ਹੋ ਜਾਏਗੀ, ਡੀਲ ਫੇਰ ਹੋ ਜਾਏਗੀ, ਲੇਕਿਨ ਅੱਜ ਮੈਂ ਆਪਣੀ ਭੈਣ ਕੋਲ ਜ਼ਰੂਰ ਜਾਣਾ ਹੈ। ਤੂੰ ਗੱਡੀ ਮੇਰੀ ਭੈਣ ਦੇ ਪੇਕਿਆਂ ਵਾਲੇ ਭੈਣ ਦੇ ਪਿੰਡ ਵਾਲੇ ਪਾਸੇ ਮੋੜ ਲੈ ਅਤੇ ਅੱਜ ਆਪਾਂ ਮੇਰੀ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਹੈ। ਅੱਜ ਸੇਠ ਜੀ ਬੰਤਾ ਸਿੰਘ ਦੇ ਸਾਹਮਣੇ ਆਪਣੇ ਆਪ ਨੂੰ ਬਹੁਤ ਹੀ ਛੋਟਾ ਮਹਿਸੂਸ ਕਰ ਰਹੇ ਸੀ, ਕਿਉਂਕਿ ਬੰਤਾ ਸਿੰਘ ਰਿਸ਼ਤਿਆਂ ਨੂੰ ਸਮਝਦਾ ਸੀ, ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ, ਲੇਕਿਨ ਸੇਠ ਜੀ ਨੇ ਅੱਜ ਤੱਕ ਪੈਸੇ ਨੂੰ ਹੀ ਅਹਿਮੀਅਤ ਦਿੱਤੀ ਸੀ। ਤਾਂ ਇਸ ਕਰਕੇ ਕਹਿੰਦੇ ਹੈ ਕਿ ਚਾਹੇ ਦਸ ਰੁਪਏ, ਸੌ ਰੁਪਏ, ਜਿੰਨੀ ਵੀ ਤੁਹਾਡੀ ਹੈਸੀਅਤ ਹੈ ਉਨੇ ਹੀ ਦੇ ਕੇ ਆਓ। ਧੀਆਂ ਕੋਈ ਲੈਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਭੈਣਾਂ ਕੋਈ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਉਹਨਾਂ ਕੋਲ ਜਾਓ, ਆਪਣੇ ਰਿਸ਼ਤੇ ਮਜ਼ਬੂਤ ਕਰੋ, ਉਹਨਾਂ ਦੇ ਸਹੁਰਿਆਂ ਦੇ ਵਿੱਚ ਉਹਨਾਂ ਦੀ ਇੱਜ਼ਤ ਬਣਾਓ, ਉਹਨਾਂ ਨੂੰ ਦੱਸੋ ਕਿ ਸਾਡੀਆਂ ਧੀਆਂ ਕੋਈ ਘਰੋਂ ਕੱਢੀਆਂ ਨਹੀਂ ਹੋਈਆਂ, ਉਹਨਾਂ ਦੇ ਵੀ ਪੇਕੇ ਹੈ, ਉਹਨਾਂ ਦੇ ਵੀ ਸਪੋਰਟ ਹੈ। ਦੇ ਕੇ ਭਾਵੇਂ ਕੁਛ ਨਾ ਆਓ, ਉਹਨਾਂ ਦੇ ਸਿਰ 'ਤੇ ਖਾਲੀ ਪਿਆਰ ਭਰਿਆ ਹੱਥ ਰੱਖ ਦਿਓ, ਲੇਕਿਨ ਉਹਨਾਂ ਕੋਲ ਵਾਰ ਤਿਉਹਾਰ 'ਤੇ ਜ਼ਰੂਰ ਜਾਓ, ਉਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਦੇ ਕੇ ਆਓ, ਕਿਉਂਕਿ ਧੀਆਂ ਜਿਹੜੀਆਂ ਨਾ ਬਹੁਤ ਹੀ ਨਾਜ਼ੁਕ ਹੁੰਦੀਆਂ, ਬਹੁਤ ਹੀ ਕੋਮਲ ਹੁੰਦੀਆਂ। ਉਹਨੂੰ ਤੁਸੀਂ ਉਹਨਾਂ ਨੂੰ ਇੱਕ ਪਿਆਰ ਦੇ ਬੋਲ ਨਾਲ ਹੀ ਉਹ ਤਾਂ ਖਰੀਦੀਆਂ ਜਾ ਸਕਦੀਆਂ। ਉਹ ਤੁਸੀਂ ਦੋ ਪਿਆਰ ਦੇ ਬੋਲ ਬੋਲੋਗੇ ਨਾ ਤਾਂ ਉਹ ਤਾਂ ਪਤਾ ਨਹੀਂ ਲੱਖਾਂ ਕਰੋੜਾਂ ਦੁਆਵਾਂ ਤੁਹਾਨੂੰ ਦੇਣਗੀਆਂ। ਇਸ ਕਰਕੇ ਅੱਜ ਕੱਲ੍ਹ ਚੱਲ ਗਏ ਗੂਗਲ ਪੇ, ਪੇਟੀਐਮ, ਸਭ ਕੁਛ, ਲੇਕਿਨ ਰਿਸ਼ਤਿਆਂ ਤੋਂ ਉੱਪਰ ਕੁਛ ਵੀ ਨਹੀਂ ਹੈ। ਇਸ ਕਰਕੇ ਗੂਗਲ ਪੇ, ਪੇਟੀਐਮ ਛੱਡ ਕੇ ਆਪਣੀ ਧੀਆਂ ਦੇ ਕੋਲ ਆਪ ਜਾਓ, ਭੈਣਾਂ ਦੇ ਕੋਲ ਆਪ ਜਾਓ, ਉਹਨਾਂ ਨੂੰ ਸੰਧਾਰਾ ਦੇ ਕੇ ਆਓ, ਵਾਰ ਤਿਉਹਾਰ ਦੇ ਕੇ ਆਓ, ਰੱਖੜੀ ਬੰਨ੍ਹਵਾਉਣ ਜਾਓ ਜਾਂ ਰੱਖੜੀ ਬੰਨ੍ਹਣ ਵਾਸਤੇ ਉਹਨਾਂ ਨੂੰ ਬੁਲਾਓ, ਪਰ ਉਹਨਾਂ ਨਾਲ ਰਿਸ਼ਤੇ ਮਜ਼ਬੂਤ ਕਰੋ ਤਾਂ ਕਿ ਉਹਨਾਂ ਦੇ ਵੀ ਸਾਰੇ ਪਾਸੇ ਇੱਜ਼ਤ ਬਣ ਸਕੇ। ਖੁਸ਼ ਰਹੋ, ਮਸਤ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ ਜੀ।